Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਐਕਸਪ੍ਰੈਸ ਐਂਟਰੀ ਉੱਤੇ ਇਮੀਗ੍ਰੇਸ਼ਨ ਮੰਤਰਾਲੇ ਦਾ ਵੱਡਾ ਐਲਾਨ, ਬਿਨੈਕਾਰਾਂ ਨੂੰ PR ਦੀ ਅਰਜ਼ੀ ਦੇਣ ਮੌਕੇ ਮੈਡੀਕਲ ਜ਼ਰੂਰੀ, 21 ਅਗਸਤ 2025 ਤੋਂ ਲਾਗੂ ਹੋਵੇਗਾ ਇਹ ਨਿਯਮ। OCI card ਧਾਰਕਾਂ ਦੇ ਲਈ ਵੱਡੀ ਖਬਰ, ਦਾਗੀ ਪ੍ਰਵਾਸੀਆਂ ਦੇ ਰੱਦ ਹੋਣਗੇ OCI card, 2 ਸਾਲਾਂ ਜਾਂ ਇਸ ਤੋਂ ਵੱਧ ਸਮੇਂ ਵਾਸਤੇ ਹੋਵੇਗੀ ਜੇਲ੍ਹ। ਸਟੈਟਿਸਟਿਕਸ ਕੈਨੇਡਾ ਦੇ ਹੈਰਾਨੀਜਨਕ ਅੰਕੜੇ, ਅਮਰੀਕਾ ਤੋਂ ਓਟਵਾ ਦੇ ਲਈ ਵਾਪਸੀ ਦੀਆਂ ਉਡਾਨਾਂ 'ਚ ਗਿਰਾਵਟ, ਟਰੰਪ ਦੀ ਨੀਤੀਆਂ ਨੂੰ ਲੈ ਕੇ ਕੈਨੇਡੀਅਨ ਕਰ ਰਹੇ ਨੇ ਬਾਈਕਾਟ। ਕੰਜ਼ਰਵੇਟਿਵ ਸੰਸਦ ਮੈਂਬਰ ਦੇ ਵੱਲੋਂ ਨਵਾਂ ਬਿੱਲ ਲਿਆਉਣ ਦੀ ਤਿਆਰੀ, ਅਪਰਾਧ ਕਰਨ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਹੋਏ ਸਖਤ ਨਿਯਮ, ਮਾਨਸੂਨ ਸੈਸ਼ਨ ਦੇ ਵਿੱਚ ਪੇਸ਼ ਹੋਵੇਗਾ ਇਹ ਬਿੱਲ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਕੈਨੇਡਾ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਬਿਨੈਕਾਰਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੀ PR ਦੀ ਅਰਜ਼ੀ ਦੇਣ ਮੌਕੇ ਮੈਡੀਕਲ ਕਰਕੇ ਨਾਲ ਨੱਥੀ ਕਰਨਾ ਪਵੇਗਾ। ਇਹ ਨਵੇਂ ਨਿਯਮ 21 ਅਗਸਤ 2025 ਤੋਂ ਲਾਗੂ ਹੋਣਗੇ। ਇਸ ਤੋਂ ਪਹਿਲਾਂ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਵਿਭਾਗ ਦੀਆਂ ਹਦਾਇਤਾਂ ਤੱਕ ਉਡੀਕ ਕਰਨ ਦੇ ਲਈ ਕਿਹਾ ਜਾਂਦਾ ਸੀ। ਹੁਣ ਬਿਨੈਕਾਰ PR ਦੇ ਲਈ ਇਨਵੀਟੇਸ਼ਨ ਆਉਣ ਤੇ ਵੀ PR ਦੀ ਅਰਜ਼ੀ ਲਗਾਉਂਦੇ ਸਮੇਂ ਨਾਲ ਹੀ ਮੈਡੀਕਲ ਰਿਪੋਰਟ ਵੀ ਨੱਥੀ ਕਰਨਗੇ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਗੋਂ ਅਰਜ਼ੀਆਂ ਦਾ ਨਿਪਟਾਰਾ ਵੀ ਜਲਦੀ ਹੋਵੇਗਾ। ਐਕਸਪ੍ਰੈਸ ਐਂਟਰੀ ਇਹ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਮੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ। ਇਸ ਦੇ ਵਿੱਚ ਬਿਨੈਕਾਰਾਂ ਨੂੰ ਉਮਰ, ਪੜ੍ਹਾਈ, ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਆਦਿ ਦੇ ਨੰਬਰ ਵੀ ਮਿਲਦੇ ਨੇ। ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ। ਐਕਸਪ੍ਰੈਸ ਐਂਟਰੀ ਅਧੀਨ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੈਸਟੀਗੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ PR ਮਿਲ ਜਾਂਦੀ ਸੀ। ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿੱਚ ਅਰਜ਼ੀ ਦਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਨਿਪਟਾਰਾ ਕੀਤਾ ਜਾਂਦਾ ਹੈ। ਗੌਰਤਲਬ ਹੈ ਕਿ ਮੰਤਰਾਲੇ ਦੇ ਵੱਲੋਂ ਹਾਲ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਤਰਜੀਹੀ ਸ਼੍ਰੇਣੀ ਦੇ ਵਿੱਚ ਕੁਝ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਫ੍ਰੈਂਚ ਤੋਂ ਇਲਾਵਾ health, ਸਟੈਮ, ਟ੍ਰੇਡ, ਖੇਤੀਬਾੜੀ ਅਤੇ ਸਿੱਖਿਆ ਖੇਤਰ ਤਰਜੀਹ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਨੇ। 2024 ਦੌਰਾਨ ਐਕਸਪ੍ਰੈਸ ਐਂਟਰੀ ਅਧੀਨ 52 ਡਰਾਅ ਕੱਢੇ ਗਏ ਅਤੇ 98,903 ਬਿਨੈਕਾਰਾਂ ਨੂੰ PR ਦੀ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ 2023 ਦੌਰਾਨ 1,10,266 ਬਿਨੈਕਾਰਾਂ ਨੂੰ, ਜਦਕਿ 2022 ਦੌਰਾਨ 40,539 ਬਿਨੈਕਾਰਾਂ ਨੂੰ ਇਨਵੈਸਟੀਗੇਸ਼ਨ ਭੇਜੇ ਗਏ ਸਨ। ਫੈਡਰਲ ਸਰਕਾਰ ਦੇ ਵੱਲੋਂ 2025 ਦੌਰਾਨ 3,95,000 ਅਤੇ 2026 ਦੌਰਾਨ 3,80,000 ਬਿਨੈਕਾਰਾਂ ਨੂੰ PR ਦੇਣ ਦਾ ਟੀਚਾ ਹੈ। 2027 ਦੇ ਵਿੱਚ ਟੀਚੇ ਨੂੰ ਹੋਰ ਘਟਾ ਕੇ 3,65,000 ਰੱਖਿਆ ਗਿਆ ਹੈ।
ਕੈਨੇਡਾ, ਅਮਰੀਕਾ ਸਣੇ ਦੁਨੀਆ ਭਰ ਦੇ ਵਿੱਚ ਵਸਦੇ OCI card ਧਾਰਕਾਂ ਦੇ ਲਈ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਭਾਰਤ ਸਰਕਾਰ ਦੇ ਤਾਜ਼ਾ ਐਲਾਨ ਮੁਤਾਬਕ ਉਹਨਾਂ ਪ੍ਰਵਾਸੀ ਭਾਰਤੀਆਂ ਦੇ OCI card ਰੱਦ ਕੀਤੇ ਜਾ ਸਕਦੇ ਨੇ ਜਿਨ੍ਹਾਂ ਨੂੰ ਕਿਸੇ ਗੰਭੀਰ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ ਜਾਂ ਬੇਹੱਦ ਸੰਗੀਨ ਮਾਮਲੇ ਦੇ ਦੋਸ਼ ਲੱਗਦੇ ਨੇ। ਭਾਰਤ ਦੇ ਗ੍ਰਹਿ ਮੰਤਰਾਲੇ ਦੇ ਵੱਲੋਂ ਜਾਰੀ ਨੋਟੀਫਿਕੇਸ਼ਨ ਦੇ ਮੁਤਾਬਕ OCI registration ਰੱਦ ਕੀਤੀ ਜਾ ਸਕਦੀ ਹੈ ਜੇ ਕਾਰਡ ਧਾਰਕ ਨੂੰ 2 ਸਾਲ ਜਾਂ ਇਸ ਤੋਂ ਵੱਧ ਸਮੇਂ ਵਾਸਤੇ ਜੇਲ੍ਹ ਵੀ ਭੇਜ ਦਿੱਤਾ ਜਾਵੇਗਾ। ਸਿਰਫ ਇੰਨਾ ਹੀ ਨਹੀਂ, ਉਹਨਾਂ ਹਾਲਾਤਾਂ ਦੇ ਵਿੱਚ ਵੀ OCI card ਰੱਦ ਕੀਤਾ ਜਾ ਸਕਦਾ ਹੈ ਜਦੋਂ ਸੰਬੰਧਿਤ ਪ੍ਰਵਾਸੀ ਵਿਰੁੱਧ ਲੱਗੇ ਦੋਸ਼ਾਂ ਦੇ ਤਹਿਤ 7 ਸਾਲ ਜਾਂ ਇਸ ਤੋਂ ਵੱਧ ਸਮੇਂ ਦੇ ਲਈ ਜੇਲ੍ਹ ਭੇਜਿਆ ਜਾ ਸਕਦਾ ਹੋਵੇ। ਨੋਟੀਫਿਕੇਸ਼ਨ ਕਹਿੰਦਾ ਹੈ ਕਿ ਸਿਟੀਜ਼ਨਸ਼ਿਪ ਐਕਟ 1955 ਦੀ ਧਾਰਾ 7D ਅਧੀਨ ਮਿਲੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਸਜ਼ਾ ਯਾਫਤਾ ਪ੍ਰਵਾਸੀਆਂ ਦੇ OCI card ਸਿੱਧੇ ਤੌਰ ਤੇ ਰੱਦ ਕਰ ਦਿੱਤੇ ਜਾਣਗੇ। ਦੱਸ ਦਈਏ ਕਿ Overseas Citizen of India card ਭਾਰਤੀ ਮੂਲ ਦੇ ਵਿਦੇਸ਼ੀ ਨਾਗਰਿਕਾਂ ਨੂੰ ਬਗੈਰ ਵੀਜ਼ਾ ਤੋਂ ਭਾਰਤ ਆਉਣ ਦੀ ਇਜਾਜ਼ਤ ਦਿੰਦਾ ਹੈ, ਪਰ ਦੋਸ਼ੀਆਂ ਜਾਂ ਗੰਭੀਰ ਅਪਰਾਧਾਂ ਦਾ ਸਾਹਮਣਾ ਕਰ ਰਹੇ ਪ੍ਰਵਾਸੀਆਂ ਤੋਂ ਇੱਕ ਹੱਕ ਵੀ ਖੋਇਆ ਜਾ ਰਿਹਾ ਹੈ। OCI scheme ਦੇ ਅਗਸਤ 2025 ਵਿੱਚ ਆਰੰਭੀ ਗਈ ਅਤੇ 26 ਜਨਵਰੀ 1950 ਜਾਂ ਇਸ ਤੋਂ ਬਾਅਦ ਭਾਰਤ ਦੇ ਨਾਗਰਿਕ ਰਹਿ ਚੁੱਕੇ ਲੋਕ OCI card ਹਾਸਲ ਕਰ ਸਕਦੇ ਨੇ। ਇਹ ਯੋਜਨਾ ਪਾਕਿਸਤਾਨ ਜਾਂ ਬੰਗਲਾਦੇਸ਼ ਦੇ ਨਾਗਰਿਕ ਬਣ ਚੁੱਕੇ ਭਾਰਤੀ ਮੂਲ ਦੇ ਲੋਕਾਂ ਉੱਤੇ ਲਾਗੂ ਨਹੀਂ ਹੁੰਦੀ। ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਇਸ ਗਰਮੀਆਂ ਦੇ ਵਿੱਚ ਅਮਰੀਕਾ ਤੋਂ ਇਲਾਵਾ ਹੋਰ ਥਾਵਾਂ ਤੋਂ ਓਟਵਾ ਦੇ ਲਈ ਵਾਪਸੀ ਉਡਾਨਾਂ ਵਿੱਚ ਵੱਡਾ ਵਾਧਾ ਹੋਇਆ ਹੈ ਅਤੇ ਅਮਰੀਕਾ ਤੋਂ ਵਾਪਸੀ ਉਡਾਨਾਂ ਦੇ ਵਿੱਚ ਗਿਰਾਵਟ ਆਈ ਹੈ। ਰਿਪੋਰਟ ਦੇ ਅਨੁਸਾਰ ਪਿਛਲੇ ਮਹੀਨੇ 9173 ਕੈਨੇਡੀਅਨ ਯਾਤਰੀ ਗੈਰ ਅਮਰੀਕੀ ਥਾਵਾਂ ਤੋਂ ਓਟਵਾ ਅੰਤਰਰਾਸ਼ਟਰੀ ਹਵਾਈ ਅੱਡੇ ਰਾਹੀਂ ਕੈਨੇਡਾ ਵਾਪਸ ਆਏ, ਜੋ ਕਿ ਜੁਲਾਈ 2024 ਦੇ ਮੁਕਾਬਲੇ ਸਾਲ ਦਰ ਸਾਲ 70% ਵੱਧ ਹੈ। ਇਸ ਦੇ ਉਲਟ ਜੁਲਾਈ 2024 ਦੇ ਮੁਕਾਬਲੇ ਜੁਲਾਈ 2025 ਦੇ ਵਿੱਚ ਅਮਰੀਕਾ ਤੋਂ ਓਟਵਾ ਵਾਪਸ ਆਉਣ ਵਾਲੇ ਕੈਨੇਡੀਅਨਸ ਦੀ ਗਿਣਤੀ ਵਿੱਚ 15% ਦੀ ਗਿਰਾਵਟ ਆਈ ਹੈ। ਮਈ ਅਤੇ ਜੂਨ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਰੁਝਾਨ ਦੇਖੇ ਗਏ ਨੇ। ਗੈਰ ਅਮਰੀਕੀ ਥਾਵਾਂ ਤੋਂ ਵਾਪਸ ਆਉਣ ਵਾਲੇ ਕੈਨੇਡੀਅਨਸ ਦੀ ਗਿਣਤੀ ਸਾਲ ਦਰ ਸਾਲ ਵਧੀ ਸੀ ਅਤੇ ਅਮਰੀਕਾ ਦੀਆਂ ਥਾਵਾਂ ਤੋਂ ਵਾਪਸ ਆਉਣ ਵਾਲੇ ਕੈਨੇਡੀਅਨ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਘੱਟ ਸੀ। ਓਟਵਾ ਹਵਾਈ ਅੱਡਾ ਅਥਾਰਟੀ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਇਸ ਸਾਲ ਜਨਵਰੀ ਤੋਂ ਜੂਨ ਦੇ ਵਿਚਕਾਰ ਅਮਰੀਕਾ ਤੋਂ 4,06,786 ਟਰਾਂਸਬਾਰਡਰ ਯਾਤਰੀ ਰਵਾਨਾ ਹੋਏ, ਜੋ ਕਿ ਪਿਛਲੇ ਸਾਲ ਦੇ ਪਹਿਲੇ 6 ਮਹੀਨਿਆਂ ਦੌਰਾਨ ਕੁੱਲ 3,79,984 ਯਾਤਰੀਆਂ ਤੋਂ ਵੱਧ ਹੈ, ਜੋ ਕਿ 7% ਵੱਧ ਹੈ। ਅੰਕੜੇ ਸਿਰਫ ਅਮਰੀਕਾ ਤੋਂ ਕੈਨੇਡਾ ਵਿੱਚ ਯਾਤਰਾਵਾਂ ਦਾ ਹਿਸਾਬ ਲਗਾਉਂਦੇ ਨੇ, ਪਰ ਅੰਕੜੇ ਸਾਲ ਦੇ ਪਿਛਲੇ 6 ਮਹੀਨਿਆਂ ਵਿੱਚ ਅਮਰੀਕਾ ਤੋਂ ਵਾਪਸ ਆਉਣ ਵਾਲੇ ਕੈਨੇਡੀਅਨਸ ਦੇ ਵਿੱਚ ਸਾਲ ਦਰ ਸਾਲ 3.6% ਵਾਧਾ ਵੀ ਦਰਸਾਉਂਦੇ ਨੇ।
ਜਨਵਰੀ, ਫਰਵਰੀ ਅਤੇ ਮਾਰਚ ਦੇ ਵਿੱਚ ਸਾਲ ਦਰ ਸਾਲ ਵਾਧਾ ਦੇਖਿਆ ਗਿਆ ਹੈ, ਜਦੋਂ ਕਿ ਅਪ੍ਰੈਲ, ਮਈ ਅਤੇ ਜੂਨ ਦੇ ਵਿੱਚ ਵਾਪਸੀ ਯਾਤਰਾਵਾਂ ਦੇ ਵਿੱਚ ਸਾਲ ਦਰ ਸਾਲ ਗਿਰਾਵਟ ਆਈ ਹੈ। ਯੂਐਸ ਕਸਟਮਸ ਅਤੇ ਬਾਰਡਰ ਪ੍ਰੋਟੈਕਸ਼ਨ ਦੇ ਅਨੁਸਾਰ ਕੈਨੇਡਾ ਦੇ ਨਾਲ ਇਸ ਦੀ ਉੱਤਰੀ ਸਰਹੱਦ ਦੇ ਪਾਰ ਅਮਰੀਕਾ ਦੇ ਵਿੱਚ ਉਡਾਨਾਂ ਦੀ ਗਿਣਤੀ 2025 ਦੇ ਪਹਿਲੇ 6 ਮਹੀਨਿਆਂ ਦੇ ਵਿੱਚ ਪਿਛਲੇ ਸਾਲ ਦੇ ਇਸ ਸਮੇਂ ਦੇ ਮੁਕਾਬਲੇ 4.7 ਵਧੀ ਹੈ। ਇਸ ਸਾਲ ਜ਼ਮੀਨੀ ਸਰਹੱਦ ਰਾਹੀਂ ਕੈਨੇਡਾ ਵਾਪਸ ਆਉਣ ਵਾਲੇ ਕੈਨੇਡੀਅਨਸ ਦੀ ਗਿਣਤੀ ਵਿੱਚ ਲਗਾਤਾਰ ਗਿਰਾਵਟ ਜਾਰੀ ਹੈ, ਜਿਸ ਦੇ ਅੰਕੜੇ ਪੂਰਬੀ ਓਨਟਾਰੀਓ ਦੇ ਵਿੱਚ ਤਿੰਨ ਅਮਰੀਕਾ ਕੈਨੇਡਾ ਸਰਹੱਦੀ ਕ੍ਰੋਸਿੰਗਾਂ ਤੇ ਵਾਪਸੀ ਯਾਤਰਾਵਾਂ ਦੇ ਵਿੱਚ ਲਗਭਗ 50% ਦੀ ਗਿਰਾਵਟ ਦਰਸਾਉਂਦੇ ਨੇ। ਅੰਕੜੇ ਜੁਲਾਈ 2024 ਦੇ ਮੁਕਾਬਲੇ ਜੁਲਾਈ 2025 ਦੇ ਵਿੱਚ ਕੋਰਨਵਾਲ, ਲੈਂਸਡਾਊਨ ਅਤੇ ਪ੍ਰੋਸਕੌਟ ਵਿਖੇ ਸਰਹੱਦੀ ਕ੍ਰੋਸਿੰਗਾਂ ਤੇ ਜ਼ਮੀਨੀ ਯਾਤਰਾਵਾਂ ਦੇ ਵਿੱਚ 34.7% ਦੀ ਕਮੀ ਦਰਸਾਉਂਦੇ ਨੇ। 1 ਜਨਵਰੀ ਅਤੇ 31 ਜੁਲਾਈ 2025 ਦੇ ਵਿਚਕਾਰ ਉਹਨਾਂ ਤਿੰਨ ਸਰਹੱਦੀ ਕ੍ਰੋਸਿੰਗਾਂ ਉੱਤੇ ਅਮਰੀਕਾ ਤੋਂ ਵਾਪਸ ਆਉਣ ਵਾਲੇ ਕੈਨੇਡੀਅਨਸ ਦੀ ਗਿਣਤੀ 47.6% ਘਟੀ ਸੀ। ਸਟੈਟਿਸਟਿਕਸ ਕੈਨੇਡਾ ਦਿਖਾਉਂਦਾ ਹੈ ਕਿ 2024 ਦੇ ਪਹਿਲੇ 7 ਮਹੀਨਿਆਂ ਵਿੱਚ ਅਮਰੀਕਾ ਤੋਂ 12,83,339 ਕੈਨੇਡੀਅਨ ਵਾਪਸ ਆਏ, ਜਦੋਂ ਕਿ 2025 ਦੇ ਵਿੱਚ ਇਹ ਗਿਣਤੀ 6,72,950 ਸੀ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਦੇਸ਼ ਭਰ ਦੇ ਵਿੱਚ ਜੁਲਾਈ ਵਿੱਚ ਅਮਰੀਕਾ ਦੇ ਆਟੋਮੋਬਾਈਲ ਰਾਹੀਂ ਕੈਨੇਡੀਅਨ ਨਿਵਾਸੀਆਂ ਦੀ ਵਾਪਸੀ ਯਾਤਰਾਵਾਂ ਦੀ ਗਿਣਤੀ ਵਿੱਚ 36.9% ਦੀ ਗਿਰਾਵਟ ਆਈ ਹੈ, ਜੋ ਕਿ ਲਗਾਤਾਰ ਸੱਤਵਾਂ ਮਹੀਨਾ ਹੈ। ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਕੈਨੇਡੀਅਨਸ ਦੀ ਗਿਣਤੀ ਬਾਰੇ ਅੰਕੜੇ ਯੂਐਸ ਕਸਟਮਸ ਅਤੇ ਬਾਰਡਰ ਪ੍ਰੋਟੈਕਸ਼ਨ ਤੋਂ ਆਉਂਦੇ ਨੇ ਅਤੇ ਜੁਲਾਈ ਦੇ ਅੰਕੜੇ ਹਜੇ ਉਪਲਬਧ ਨਹੀਂ ਹਨ। ਬਹੁਤ ਸਾਰੇ ਕੈਨੇਡੀਅਨਸ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਕੈਨੇਡਾ ਨੂੰ 51ਵੇਂ ਰਾਜ ਵਜੋਂ ਸ਼ਾਮਲ ਕਰਨ ਦੀਆਂ ਧਮਕੀਆਂ ਅਤੇ ਉਹਨਾਂ ਦੇ ਨਿਯਮਤ ਆਰਥਿਕ ਖਤਰਿਆਂ ਦੇ ਨਾਲ-ਨਾਲ ਯੂਐਸ ਇਮੀਗ੍ਰੇਸ਼ਨਸ ਅਤੇ ਕਸਟਮਸ ਇਨਫੋਰਸਮੈਂਟ ਵੱਲੋਂ ਸੰਭਾਵੀ ਤੌਰ ਤੇ ਹਿਰਾਸਤ ਦੇ ਵਿੱਚ ਲਏ ਜਾਣ ਬਾਰੇ ਵਿਆਪਕ ਚਿੰਤਾਵਾਂ ਕਾਰਨ ਅਮਰੀਕਾ ਦੀ ਯਾਤਰਾ ਦਾ ਬਾਈਕਾਟ ਵੀ ਕਰ ਰਹੇ ਨੇ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਨਰ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਮੌਨਸੂਨ ਸੈਸ਼ਨ ਦੇ ਵਿੱਚ ਕਾਨੂੰਨ ਪੇਸ਼ ਕਰੇਗੀ ਤਾਂ ਜੋ ਜੱਜਾਂ ਨੂੰ ਅਪਰਾਧਿਕ ਸਜ਼ਾ ਸੁਣਾਉਣ ਦੌਰਾਨ ਕਿਸੇ ਵਿਅਕਤੀ ਦੇ ਇਮੀਗ੍ਰੇਸ਼ਨ ਦਰਜੇ ਤੇ ਵਿਚਾਰ ਕਰਨ ਤੋਂ ਰੋਕਿਆ ਜਾ ਸਕੇ। ਕੰਜ਼ਰਵੇਟਿਵ ਸੰਸਦ ਮੈਂਬਰ ਮਿਸ਼ੇਲ ਰੈਂਪਲ ਗਾਰਨਰ ਨੇ ਬੁੱਧਵਾਰ ਨੂੰ ਆਟਵਾ ਦੇ ਵਿੱਚ ਕਿਹਾ ਕਿ ਜਦੋਂ ਗੈਰ ਨਾਗਰਿਕਾਂ ਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਹੈ ਤਾਂ ਕੈਨੇਡਾ ਨੇ ਅਸਲ ਦੇ ਵਿੱਚ ਦੋ ਪੱਧਰੀ ਨਿਆਂ ਦਾ ਰੂਪ ਅਪਣਾਇਆ। ਉਹਨਾਂ ਕਿਹਾ ਕਿ ਇਹ ਨਿਰਪੱਖਤਾ ਦੇ ਉਹਨਾਂ ਸਾਰੇ ਸਿਧਾਂਤਾਂ ਦੀ ਉਲੰਘਣਾ ਕਰਦਾ ਹੈ ਜੋ ਸਾਡੀ ਨਿਆਂ ਪ੍ਰਣਾਲੀ ਦੇ ਲਈ ਬੁਨਿਆਦ ਹੋਣੇ ਚਾਹੀਦੇ ਨੇ। ਰੈਂਪਲ ਗਾਰਨਰ ਨੇ ਵੀ ਕਿਹਾ ਕਿ ਗੰਭੀਰ ਅਪਰਾਧਾਂ ਦੇ ਦੋਸ਼ੀ ਗੈਰ ਨਾਗਰਿਕਾਂ ਨੂੰ ਹਟਾਉਣ ਦਾ ਕੋਈ ਸੌਖਾ ਕੰਮ ਨਹੀਂ ਹੈ। ਕੈਨੇਡੀਅਨ ਬਣਨਾ ਇੱਕ ਸਨਮਾਨ ਅਧਿਕਾਰ ਵੀ ਨਹੀਂ ਹੈ।
Today I'm announcing that Conservatives will introduce legislation to amend the Criminal Code and restore the value of Canadian citizenship by ending the practice of judges considering a non-citizen's immigration status in sentencing.
Since 2013, a Supreme Court ruling has permitted judges to consider immigration status when sentencing. This has been seen in several recent high-profile cases. For example, a permanent resident received a conditional sentence after being convicted of trying to purchase sexual services from a 15-year-old, as a stronger penalty would have hindered him and his wife from obtaining Canadian citizenship. Another non-citizen in Canada on a visitor's permit was convicted twice of groping an 18-year-old woman's genitals at a bar, yet received a discharge to avoid a permanent criminal record and to allow for an appeal of their deportation. Anyone seeking residence or citizenship in Canada has responsibilities as well as rights. When it comes to sentencing non-citizens, Canada has essentially adopted a form of two-tier justice where judges can and have given lighter sentences to individuals who are non-citizens by virtue of this ruling. This offends all principles of fairness that should be foundational to our justice system. This is why once the House of Commons resumes this fall, Conservatives will introduce legislation to amend the Criminal Code to rectify this issue. Our bill will add a section after Section 718.202 of the Criminal Code, which will expressly outline that any potential impact of a sentence on the immigration status of a convicted non-citizen offender or that of their family members should not be taken into consideration by a judge when issuing a sentence. I want to be very clear. The vast majority of Canada's immigrants and temporary residents abide by our law. But removing non-citizens who have been convicted of serious crimes is a no-brainer, and it's one which the Liberals have failed to act upon. By contrast, Conservatives will always fight to protect Canadians, the value of our citizenship, and the safety of every person who lives here. Becoming a Canadian is a privilege, not a right.
ਪਰ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਕੰਜ਼ਰਵੇਟਿਵਾਂ ਦੇ ਵੱਲੋਂ ਕੈਨੇਡਾ ਦੇ ਨਿਆਂ ਪ੍ਰਣਾਲੀ ਨੂੰ ਗੈਰ ਨਾਗਰਿਕਾਂ ਦੇ ਪੱਖ ਵਿੱਚ ਪੱਖਪਾਤੀ ਦੱਸਿਆ ਜਾਣਾ ਬਿਲਕੁਲ ਗਲਤ ਹੈ। ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਇਹ ਯਕੀਨੀ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ ਕਿ ਸਜ਼ਾ ਅਪਰਾਧ ਦੇ ਅਨੁਕੂਲ ਹੋਵੇ, ਭਾਵੇਂ ਅਪਰਾਧੀ ਦੀ ਸਥਿਤੀ ਕੁਝ ਵੀ ਹੋਵੇ। ਪ੍ਰੀਮੀਅਰ ਡਗ ਫੋਰਡ ਨੇ ਓਂਟਾਰੀਓ ਦੇ ਵਿਗਿਆਨੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੋ ਖੋਜ ਪ੍ਰਯੋਗਾਂ ਦੇ ਵਿੱਚ ਬਿੱਲੀਆਂ ਅਤੇ ਕੁੱਤਿਆਂ ਦੀ ਵਰਤੋਂ ਕਰਨ ਦੀ ਪ੍ਰਕਿਰਿਆ ਨੂੰ ਬੰਦ ਕੀਤਾ ਜਾਵੇ। ਫੋਰਡ ਨੇ ਕਿਹਾ ਕਿ ਲੰਡਨ ਦੇ ਲਾਸਨ ਰਿਸਰਚ ਇੰਸਟੀਚਿਊਟ ਅਤੇ Saint Joseph health care London ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਦਿਲ ਦੀ ਜਾਂਚ ਦੇ ਵਿੱਚ ਬਿਗਲਾਂ ਦੀ ਵਰਤੋਂ ਨਾਮਨਜ਼ੂਰ ਹੈ ਅਤੇ ਕੁਝ ਜਾਨਵਰਾਂ ਤੇ ਟੈਸਟਿੰਗ ਉੱਤੇ ਪਾਬੰਦੀ ਲਗਾਉਣ ਦੇ ਲਈ ਕਾਨੂੰਨ ਪੇਸ਼ ਕਰਨ ਦਾ ਦਾਅਵਾ ਵੀ ਕੀਤਾ ਗਿਆ ਹੈ।
ਫੋਰਡ ਦੀਆਂ ਇਹ ਟਿੱਪਣੀਆਂ ਟੋਰਾਂਟੋ ਯੂਨੀਵਰਸਿਟੀ ਦੇ ਡੈਲਾ ਲਾਨਾ ਸਕੂਲ ਆਫ ਪਬਲਿਕ health ਵਿਖੇ ਇਨਵੈਸਟੀਗੇਟਿਵ ਜਰਨਲਿਜ਼ਮ ਬਿਊਰੋ ਵੱਲੋਂ ਪਿਛਲੇ ਹਫ਼ਤੇ ਜਾਰੀ ਕੀਤੇ ਗਏ ਇੱਕ ਲੇਖ ਦੇ ਨਾਲ ਸੰਬੰਧਿਤ ਨੇ, ਜਿਸ ਦੇ ਵਿੱਚ ਖੁਲਾਸਾ ਹੋਇਆ ਸੀ ਕਿ ਦਿਲ ਦੇ ਅਧਿਐਨ ਦੇ ਵਿੱਚ ਕੁੱਤਿਆਂ ਦੀ ਵਰਤੋਂ ਸਾਲਾਂ ਤੋਂ ਕੀਤੀ ਜਾ ਰਹੀ ਹੈ। ਖੋਜਕਰਤਾ ਕੁੱਤਿਆਂ ਨੂੰ ਇਥਨਾਈਜ਼ ਕਰਨ ਅਤੇ ਹੋਰ ਅਧਿਐਨ ਦੇ ਲਈ ਉਹਨਾਂ ਅੰਗਾਂ ਨੂੰ ਹਟਾਉਣ ਤੋਂ ਪਹਿਲਾਂ ਕੁੱਤਿਆਂ ਅਤੇ ਕਤੂਰਿਆਂ ਦੇ ਵਿੱਚ 3 ਘੰਟੇ ਦੇ ਦਿਲ ਦੇ ਦੌਰੇ ਪੈਦਾ ਕਰ ਰਹੇ ਸਨ। ਫੋਰਡ ਨੇ ਕਿਹਾ ਕਿ ਬਿਲਕੁਲ ਨਾਮਨਜ਼ੂਰ ਹੈ। ਕਲਪਨਾ ਕਰੋ ਕਿ ਤੁਹਾਡਾ ਛੋਟਾ ਕੁੱਤਾ ਉੱਥੇ ਹੈ ਅਤੇ ਉਹ ਉਸ ਨੂੰ ਦਿਲ ਦਾ ਦੌਰਾ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਮਾੜੀ ਗੱਲ ਹੈ ਕਿ ਇਹ ਭਿਆਨਕ ਅਤੇ ਗੈਰ ਮਨੁੱਖੀ ਹੈ।
Sanjay Marwah from CTV News. A question for the Premier here. St. Joseph's Hospital in London recently ended a controversial program involving testing on dogs, something you recently tweeted about. Could you explain why this work was even permitted to happen and whether any oversight mechanisms were in place at the provincial level?
Yeah, good question. I found out on social media, and I'm thinking that's pretty cruel. It's unbelievable. Full disclosure, I'm an animal lover, dog lover, but that doesn't matter. You just can't be doing that. I understand the mice, the rats, maybe a rabbit, but these poor little beagles, you look at their face, and whoever, leaked it out, I want to thank them, because this was all done in secret. That's another frustrating thing. So, of course, now I've directed our team to start hunting down anyone else doing research on dogs or cats. It's unacceptable. Imagine your little dog being there and they try to put him into a heart attack. The poor thing. I mean, that's terrible, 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 inhumane. So they're done, they're gone. And just a message, if you're doing this with dogs or cats, you got to stop before I catch you. Simple as that. Can't be doing this. Matter of fact, we're going to legislate this. We're going to make it very simple. You aren't going to be going after animals like that.
Given the public reaction and serious ethical concerns, you kind of alluded to it there, but will your government commit to an official review to create some accountability for what happened here?
Yeah, we'll look into it, that's for sure, through the Minister of Colleges and Universities. But I think we just legislate it and ban it. There's no reason we need to be using poor little dogs, right, or cats or anything like that. It's just unacceptable. It's cruel. It's inhumane.
Canada ਵਿੱਚ PR ਦੀ ਮੰਗ ਕਰਨ ਵਾਲੇ ਭਾਰਤੀਆਂ ਦੇ ਲਈ ਖੁਸ਼ਖਬਰੀ ਹੈ। ਕੈਨੇਡਾ ਦੀ ਕਾਰਨੀ ਸਰਕਾਰ ਤਿੰਨ ਨਵੀਆਂ ਐਕਸਪ੍ਰੈਸ ਐਂਟਰੀ ਸ਼੍ਰੇਣੀਆਂ ਬਣਾਉਣ ਤੇ ਵਿਚਾਰ ਕਰ ਰਹੀ ਹੈ, ਜਿਸ ਦੇ ਨਾਲ ਵਿਦੇਸ਼ੀ ਨਾਗਰਿਕਾਂ ਦੇ ਲਈ PR ਪ੍ਰਾਪਤ ਕਰਨਾ ਆਸਾਨ ਹੋ ਸਕਦਾ ਹੈ। ਇਸ ਦੇ ਨਾਲ ਭਾਰਤੀ ਭਾਈਚਾਰੇ ਤੇ ਵੀ ਅਸਰ ਪਵੇਗਾ, ਜਿਸ ਦੀ ਬਹੁਤ ਜ਼ਿਆਦਾ ਮੰਗ ਹੈ। CIC news ਦੀ ਇੱਕ ਰਿਪੋਰਟ ਦੇ ਅਨੁਸਾਰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਨੇ ਮੁੱਖ ਇਮੀਗ੍ਰੇਸ਼ਨ ਪ੍ਰਣਾਲੀ ਦੇ ਤਹਿਤ ਸੀਨੀਅਰ ਮੈਨੇਜਰਾਂ, ਖੋਜਕਰਤਾਵਾਂ, ਵਿਗਿਆਨੀਆਂ ਅਤੇ ਹੁਨਰਮੰਦ ਫੌਜੀ ਕਰਮਚਾਰੀਆਂ ਦੀ ਚੋਣ ਨੂੰ ਤਰਜੀਹ ਦੇਣ ਦੇ ਪ੍ਰਸਤਾਵਾਂ ਤੇ ਜਨਤਕ ਫੀਡਬੈਕ ਮੰਗਿਆ ਹੈ।
IRCC ਨੇ ਸਲਾਹ ਦਸਤਾਵੇਜ਼ਾਂ ਦੇ ਵਿੱਚ ਕਿਹਾ ਹੈ ਕਿ ਸੀਨੀਅਰ ਮੈਨੇਜਰ ਬਹੁਤ ਹੁਨਰਮੰਦ ਕਰਮਚਾਰੀ ਹੁੰਦੇ ਨੇ, ਜੋ ਕਿਸੇ ਕੰਪਨੀ ਜਾਂ ਸੰਗਠਨ ਦੇ ਕਾਰਜਾਂ ਦੀ ਨਿਗਰਾਨੀ ਕਰਦੇ ਨੇ ਅਤੇ ਕਰਮਚਾਰੀਆਂ ਦੀ ਇੱਕ ਟੀਮ ਦੀ ਅਗਵਾਈ ਵੀ ਕਰਦੇ ਨੇ। 2026 ਦੇ ਵਿੱਚ ਐਕਸਪ੍ਰੈਸ ਐਂਟਰੀ ਦੇ ਵਿੱਚ ਲਾਂਚ ਕਰਨ ਦੇ ਲਈ ਸੰਭਾਵੀ ਨਵੀਆਂ ਸ਼੍ਰੇਣੀਆਂ ਤੇ ਵਿਚਾਰ ਕੀਤਾ ਜਾ ਰਿਹਾ ਹੈ। ਐਕਸਪ੍ਰੈਸ ਐਂਟਰੀ ਕੈਨੇਡੀਅਨ ਸੰਘੀ ਸਰਕਾਰ ਦਾ ਐਪਲੀਕੇਸ਼ਨ ਪ੍ਰਬੰਧਨ ਸਿਸਟਮ ਹੈ, ਜੋ ਇਹ ਨਿਰਧਾਰਤ ਕਰਦਾ ਹੈ ਕਿ ਕਿਹੜੇ ਵਿਦੇਸ਼ੀ ਨਾਗਰਿਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦਾ ਮੌਕਾ ਮਿਲੇਗਾ। ਹਾਲਾਂਕਿ ਸਰਕਾਰ ਨੇ ਇਹ ਐਲਾਨ ਨਹੀਂ ਕੀਤਾ ਕਿ ਪ੍ਰਸਤਾਵਿਤ ਨਵੀਆਂ ਸ਼੍ਰੇਣੀਆਂ ਬਾਰੇ ਫੈਸਲਾ ਕਦੋਂ ਲਿਆ ਜਾਵੇਗਾ, ਪਰ ਜਨਤਕ ਸਲਾਹ ਮਸ਼ਵਰੇ ਦੇ ਲਈ ਵਿੰਡੋ 3 ਸਤੰਬਰ 2025 ਤੱਕ ਖੁੱਲ੍ਹੀ ਰਹੇਗੀ। ਸਲਾਹ ਮਸ਼ਵਰੇ ਦੇ ਲਈ ਜਾਰੀ ਕੀਤੇ ਗਏ ਅਹੁਦੇ ਦੇ ਅਨੁਸਾਰ ਇਸ ਸ਼੍ਰੇਣੀ ਦੀ ਸ਼ੁਰੂਆਤ ਨਵੇਂ ਦ੍ਰਿਸ਼ਟੀਕੋਣ ਲਿਆ ਸਕਦੀ ਹੈ, ਡਿਜੀਟਲ ਪਰਿਵਰਤਨ ਨੂੰ ਤੇਜ਼ ਕਰ ਸਕਦੀ ਹੈ ਤੇ ਉਤਪਾਦਕਤਾ ਵਧਾ ਸਕਦੀ ਹੈ ਅਤੇ ਸੰਗਠਨਾਤਮਕ ਟੀਚਿਆਂ ਦੇ ਵਿੱਚ ਯੋਗਦਾਨ ਵੀ ਪਾ ਸਕਦੀ ਹੈ। ਵਿਭਾਗ ਦਾ ਕਹਿਣਾ ਹੈ ਕਿ ਸੀਨੀਅਰ ਅਹੁਦਿਆਂ ਤੇ ਉਮੀਦਵਾਰਾਂ ਨੂੰ ਆਕਰਸ਼ਿਤ ਕਰਨ ਦੇ ਨਾਲ ਦੇਸ਼ ਦੀ ਪ੍ਰਤੀਯੋਗੀ ਯੋਗਤਾ ਵਧ ਸਕਦੀ ਹੈ ਅਤੇ ਆਰਥਿਕ ਵਿਕਾਸ ਅਤੇ ਖੁਸ਼ਹਾਲੀ ਨੂੰ ਉਤਸ਼ਾਹਿਤ ਕੀਤਾ ਜਾ ਸਕਦਾ ਹੈ। IRCC ਖੋਜਕਰਤਾਵਾਂ ਅਤੇ ਵਿਗਿਆਨੀਆਂ ਤੇ ਭਾਈਵਾਲ ਦੇਸ਼ਾਂ ਤੋਂ ਉੱਚ ਹੁਨਰਮੰਦ ਫੌਜੀ ਭਰਤੀਆਂ ਦੀ ਚੋਣ ਨੂੰ ਤਰਜੀਹ ਦੇਣ ਤੇ ਵੀ ਵਿਚਾਰ ਕਰ ਰਿਹਾ ਹੈ। ਵਿਭਾਗ ਦਾ ਮੰਨਣਾ ਹੈ ਕਿ ਵਿਗਿਆਨਕ ਖੋਜ ਅਤੇ ਨਵੀਨਤਾ ਉਤਪਾਦਕਤਾ ਅਤੇ ਪ੍ਰਦਰਸ਼ਨ ਨੂੰ ਵਧਾ ਸਕਦੀਆਂ ਨੇ ਅਤੇ ਆਰਥਿਕ ਵਿਕਾਸ ਨੂੰ ਉਤੇਜਿਤ ਕਰ ਸਕਦੀਆਂ ਨੇ।